Punjab ਦੀ ਕਾਲ ਦੇ ਉੱਤੇ ਅੱਜ Chandigarh ਦੇ ਵਿੱਚ ਸਮੂਹ Taxi driver ਭਾਈਚਾਰਾ ਇਕੱਤਰ ਹੋਇਆ ਹੈ।
ਦੇਖੋ ਜੀ, ਸਾਨੂੰ ਨਾ ਕੋਈ ਸ਼ੌਂਕ ਨਹੀਂ ਹੈ ਧਰਨੇ ਲਾਉਣ ਦਾ, ਰੈਲੀਆਂ ਕਰਨ ਦਾ। ਜਦੋਂ ਇਹ ਸਰਕਾਰਾਂ ਕੁਛ ਨਹੀਂ ਕਰਦੀਆਂ ਤਾਂ ਸਾਨੂੰ ਇੱਦਾਂ ਦੇ ਜਿਹੜੇ ਧਰਨੇ ਲਾਣੇ ਪੈ ਰਹੇ ਆ। Himachal ਪ੍ਰਦੇਸ਼ ਦੇ ਵਿੱਚ ਸਾਡੇ Punjabi ਭਰਾਵਾਂ ਦੇ ਨਾਲ ਧੱਕਾ ਹੋਇਆ, ਕੁੱਟਮਾਰ ਹੋਈ। ਸਾਡੇ ਹੱਕ ਦੇ ਵਿੱਚ ਇੱਕ ਰੋਪੜ ਦੇ ਐਮਐਲਏ ਐਡਵੋਕੇਟ ਦਿਨੇਸ਼ ਦਿਨੇਸ਼ ਚੱਡਾ ਜੀ ਨੂੰ ਛੱਡ ਕੇ ਬਾਨਵੇਂ ਐਮਐਲਏ ਦੇ ਵਿੱਚੋਂ ਕਿਸੇ ਵੀ ਐਮਐਲਏ ਦਾ ਜਾਂ ਕਿਸੇ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ। Punjab ਇੱਕ ਇੱਦਾਂ ਦੀ ਸਟੇਟ ਹੈ, ਇੱਥੋਂ ਕੋਈ ਵੀ ਕਿਸੇ ਵੀ ਸਟੇਟ ਤੋਂ ਆ ਕੇ ਦੇਖੋ ਜ਼ਮੀਨ ਖਰੀਦਦਾ, ਘਰ ਖਰੀਦਦਾ। ਕਿਆ ਗੱਲ ਹੈ, Punjab ਸਾਡਾ ਕਿਆ ਧਰਮਸ਼ਾਲਾ ਹੈ?
ਤੁਸੀਂ ਵੀ ਜਿੱਦ ਤੇ ਹੀ ਆ ਜੀ ਵੀ ਜੇ ਮਨਾਲੀ ਦੀ ਸਵਾਰੀ ਆ ਗਈ ਤਾਂ ਜਾਣਾ ਹੀ ਜਾਣਾ, ਛੱਡ ਦਿਓ ਕਹਿੰਦੇ ਇਹਨਾਂ ਨੂੰ, ਸਗੋਂ ਅਕਲ ਦਿਓ ਚੰਗੀ ਤਰ੍ਹਾਂ ਵੀ ਉੱਥੇ ਤਾਂ ਜੀ ਕੌਣ ਬੋਲਣ ਲਾ ਦਿਓ।
ਜਦੋਂ Punjab ਤੋਂ ਅਸੀਂ Himachal ਐਂਟਰ ਕਰਦੇ ਹਾਂ, ਸੌ ਰੁਪਏ ਦੀ ਸਾਡੀ ਪਰਚੀ ਕੱਟੀ ਜਾਂਦੀ। ਜਦੋਂ Himachal ਵਾਲੀ ਗੱਡੀ ਜਿਹੜੀ Punjab 'ਚ ਐਂਟਰ ਕਰਦੀ, ਉਹਤੇ ਕੋਈ ਪਰਚੀ ਨਹੀਂ। ਕੀ Punjab ਜਿਹੜਾ ਹੈ ਧਰਮਸ਼ਾਲਾ ਹੈ?
ਜਦੋਂ ਤੋਂ Kangana ਰਣੌਤ ਦੇ ਥੱਪੜ ਵੱਜਿਆ, ਉਸ ਤੋਂ ਬਾਅਦ ਸ਼ੁਰੂ ਹੋਇਆ ਜੀ ਕੰਮ ਇਹ।
ਮੈਂ ਅੱਜ ਵੀ ਕਹਿੰਦਾ, ਜੇ ਅਸੀਂ ਲੰਗਰ ਲਾਣਾ ਜਾਣਦੇ, ਅਸੀਂ ਜੁੱਤੀ ਬਾਹਣੀ ਵੀ ਜਾਣਦੇ ਹਾਂ। ਉਹਨਾਂ ਨੇ ਪਿੱਛੇ ਗੱਡੀ ਲਾ ਕੇ, ਗੱਡੀ ਸਾਡੀ ਰੋਕ ਕੇ, ਉਹਨੂੰ ਮੁੰਡੇ ਨੂੰ, Punjabi ਮੁੰਡਾ ਸੀ ਸਰਦਾਰ, ਪੱਗ ਬੰਨੀ ਵੀ, ਉਹਨੂੰ ਕਹਿੰਦੇ ਤੁਸੀਂ ਖਾਲਿਸਤਾਨੀ ਹੋ। ਸਵਾਰੀ ਦੇ ਨਾਲ ਮਿਸਬਿਹੇਵ ਕੀਤਾ ਗਿਆ, ਸਵਾਰੀ ਨੂੰ ਚੰਗਾ ਮਾੜਾ ਬੋਲਿਆ ਗਿਆ। ਉਹ ਡਰਾਈਵਰ ਨੂੰ ਵੀ ਇੱਦਾਂ ਦਾ ਚੰਗਾ ਮਾੜਾ ਕਿ ਅਸੀਂ ਤੈਨੂੰ ਨੰਗਾ ਕਰਕੇ ਇੱਥੇ ਕੁੱਟਾਂਗੇ, ਹੁਣ ਤੁਸੀਂ ਸਾਤੋਂ ਕਿਆ ਕਰੋਗੇ। Punjab ਦਾ ਬੰਦਾ ਜਾ ਕੇ Himachal ਦੇ ਵਿੱਚ ਇੱਕ ਇੰਚ ਮਰਲਾ ਨਹੀਂ ਜ਼ਮੀਨ ਦਾ ਖਰੀਦ ਸਕਦਾ। Himachal ਵਾਲਿਆ ਜਿੰਨਾ ਨਿਊ Chandigarh ਹੈ, ਆ ਓਮੈਕਸ ਦੇ ਫਲੈਟ ਬਣੇ ਵੇ, ਤੁਹਾਨੂੰ ਮੈਂ ਕਹਿੰਦਾ ਅੱਸੀ ਪਰਸੈਂਟ ਜਿਹੜੇ Himachal ਦੇ ਬੰਦੇ ਜਿਹੜੇ ਆ ਉੱਥੇ ਮਿਲੂਗੇ।
ਤੁਸੀਂ ਅੱਜ ਹਿਮਾਚਲੀਆਂ ਦੇ ਉੱਤੇ ਕਰ ਰਹੇ ਹੋ, ਕੱਲ੍ਹ ਨੂੰ ਤੁਸੀਂ ਵੀ ਟੈਕਸੀ ਲੈ ਕੇ ਜਾਣਾ ਬਾਈ ਜੀ, ਜਾਨ ਪਿਆਰੀ ਨਹੀਂ। ਆਜ਼ਾਦ Texi Union Punjab ਦੀ ਕਾਲ ਦੇ ਉੱਤੇ ਅੱਜ Chandigarh ਦੇ ਵਿੱਚ ਸਮੂਹ Taxi driver ਭਾਈਚਾਰਾ ਇਕੱਤਰ ਹੋਇਆ ਹੈ। ਬਹੁਤ ਵੱਡਾ ਇਕੱਠ Chandigarh ਸੈਕਟਰ ਪੱਚੀ ਰੈਲੀ ਗਰਾਊਂਡ ਦੇ ਵਿੱਚ ਕੀਤਾ ਗਿਆ ਹੈ। ਲਗਭਗ ਇੱਕ ਹਜ਼ਾਰ ਟੈਕਸੀ ਇਸ ਗਰਾਊਂਡ ਦੇ ਵਿੱਚ ਇਸ ਵਕਤ ਖੜੀ ਹੈ ਤੇ ਗੱਲਬਾਤ ਅਸੀਂ Taxi driver ਭਾਈਚਾਰੇ ਦੇ ਨਾਲ ਵੀ ਕਰਨੀ ਹੈ। ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ, ਜਿੱਧਰ ਵੀ ਤੁਸੀਂ ਹੁਣ ਨਜ਼ਰ ਮਾਰੋਗੇ ਤਾਂ ਉੱਧਰ ਹਰ ਪਾਸੇ ਟੈਕਸੀਆਂ ਖੜੀਆਂ ਨਜ਼ਰ ਆ ਰਹੀਆਂ ਨੇ। ਸੋ ਇਹ Taxi driver ਵੀਰ ਨੇ, ਯੂਨੀਅਨ ਦੇ ਨਾਲ ਸੰਬੰਧ ਰੱਖਦੇ ਨੇ, ਯੂਨੀਅਨ ਦੇ ਮੈਂਬਰ ਨੇ। ਸੋ ਗੱਲਬਾਤ ਕਰਦੇ ਹਾਂ ਆਪਾਂ।
ਕਿ ਕੀ ਪ੍ਰੋਬਲਮ ਨੇ, ਕੀ ਸੋਲਿਊਸ਼ਨ ਚਾਹੁੰਦੇ ਨੇ ਇਹ। ਸੋ ਬਾਈ ਪ੍ਰਦੀਪ ਹੋਰੀ ਪਹਿਲਾਂ ਤਾਂ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਬਾਈ ਜੀ।
ਚੜ੍ਹਦੀ ਕਲਾ ਹੀ ਚੜ੍ਹਦੀ ਕਲਾ।
ਕੀ ਗੱਲ ਅੱਜ ਇੱਥੇ ਇਕੱਤਰ ਹੋ ਗਏ ਤੁਸੀਂ, ਕੀ ਚੱਕਰ ਬਣਿਆ?
ਦੇਖੋ ਜੀ, ਸਾਨੂੰ ਨਾ ਕੋਈ ਸ਼ੌਂਕ ਨਹੀਂ ਹੈ ਧਰਨੇ ਲਾਉਣ ਦਾ, ਰੈਲੀਆਂ ਕਰਨ ਦਾ। ਜਦੋਂ ਇਹ ਸਰਕਾਰਾਂ ਕੁਛ ਨਹੀਂ ਕਰਦੀਆਂ ਤਾਂ ਸਾਨੂੰ ਇੱਦਾਂ ਦੇ ਜਿਹੜੇ ਧਰਨੇ ਲਾਣੇ ਪੈ ਰਹੇ ਆ। ਪਿੱਛੇ Himachal ਸਰਕਾਰ ਦੇ, himachalpradesh ਦੇ ਵਿੱਚ ਸਾਡੇ Punjabi ਭਰਾਵਾਂ ਦੇ ਨਾਲ ਧੱਕਾ ਹੋਇਆ, ਕੁੱਟਮਾਰ ਹੋਈ। ਉਹਦੇ ਵਿੱਚ ਸਾਡੇ Punjabi ਡਰਾਈਵਰ ਭਰਾ ਹੈ, ਉਹਨਾਂ ਦੀ ਵੀ ਕੁੱਟਮਾਰ ਹੋਈ। ਸਾਡੇ ਹੱਕ ਦੇ ਵਿੱਚ ਇੱਕ ਰੋਪੜ ਦੇ ਐਮਐਲਏ ਐਡਵੋਕੇਟ ਦਿਨੇਸ਼ ਦਿਨੇਸ਼ ਚੱਡਾ ਜੀ ਨੂੰ ਛੱਡ ਕੇ ਬਾਨਵੇਂ ਐਮਐਲਏ ਦੇ ਵਿੱਚੋਂ ਕਿਸੇ ਵੀ ਐਮਐਲਏ ਦਾ ਜਾਂ ਕਿਸੇ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ ਕਿ ਅਸੀਂ ਤੁਹਾਡੇ ਹੱਕ ਦੇ ਵਿੱਚ ਖੜ੍ਹੇ ਹਾਂ। ਕਿ ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਤੁਹਾਨੂੰ ਸਾਰੇ ਦਿਖ ਜਾਂਦੇ, ਫਿਰ ਹੁਣ ਅਸੀਂ ਤੁਹਾਨੂੰ ਕੀ ਨਹੀਂ ਦਿਖਦੇ। ਇਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਇਕੱਠੇ ਹੋਏ ਹਾਂ ਇੱਥੇ Chandighar ਵਿੱਚ। ਦੇਖੋ ਤੁਸੀਂ, Punjab ਇੱਕ ਇੱਦਾਂ ਦੀ ਸਟੇਟ ਹੈ, ਇੱਥੋਂ ਕੋਈ ਵੀ ਕਿਸੇ ਵੀ ਸਟੇਟ ਤੋਂ ਆ ਕੇ ਦੇਖੋ ਜ਼ਮੀਨ ਖਰੀਦਦਾ, ਘਰ ਖਰੀਦਦਾ। ਪਿੱਛੇ ਜੇ ਤੁਸੀਂ ਦੇਖਿਆ ਹੋਣਾ Kangana ਰਣੌਤ ਨੇ ਵੀ Chandighar ਦੇ ਵਿੱਚ ਜਿਹੜਾ ਹੈ ਆਪਣਾ ਫਲੈਟ ਲਿਆ। ਫਿਰ ਕਿਆ ਗੱਲ ਹੈ, Punjab ਸਾਡਾ ਕਿਆ ਧਰਮਸ਼ਾਲਾ ਹੈ? ਅਸੀਂ Himachal ਤੋਂ Punjab ਐਂਟਰ ਕਰਦੇ, ਪਰਚੀ ਲੱਗਦੀ। Himachal Punjab ਤੋਂ Himachal ਐਂਟਰ ਕਰਦੇ, ਸੌਰੀ, ਜਦੋਂ Punjab ਤੋਂ ਅਸੀਂ Himachal ਐਂਟਰ ਕਰਦੇ ਹਾਂ ਸੌ ਰੁਪਏ ਦੀ ਸਾਡੀ ਪਰਚੀ ਕੱਟੀ ਜਾਂਦੀ। ਜਦੋਂ Himachal ਵਾਲੀ ਗੱਡੀ ਜਿਹੜੀ Punjab 'ਚ ਐਂਟਰ ਕਰਦੀ ਉਹਤੇ ਕੋਈ ਪਰਚੀ ਨਹੀਂ। ਕੀ Punjab ਜਿਹੜਾ ਹੈ ਧਰਮਸ਼ਾਲਾ ਹੈ?
ਅਮੀਰ ਸੂਬਾ ਕਹਿੰਦੇ, ਦਾਤਾ ਜਾਣ ਦਿਓ ਜੀ ਐਵੇਂ।
<laughs> ਕਿਆ ਕਹਿ ਸਕਦੇ ਜੀ, ਬਹੁਤ ਬੁਰਾ ਹਾਲ ਹੈ ਜੀ। ਅਮੀਰ ਸੂਬਾ ਕਾਹਦਾ ਹੀ, ਟਾਈਮ ਪਾਸ ਵਾਲਾ ਕੰਮ ਹੈ। ਇੱਕ ਟੈਕਸੀ ਮਾਲਕ ਚਾਲਕ ਜਿਹਦੇ ਸਿਰ ਦੇ ਉੱਤੇ ਜੇ ਉਹ ਕਮਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ, ਉਹਦੇ ਸਿਰ 'ਤੇ ਦੇਖੋ ਤੁਸੀਂ ਕਿੰਨੇ ਘਰ ਚੱਲਦੇ। ਹੋਟਲ ਵਾਲੇ ਦਾ ਘਰ ਉਹਦੇ ਸਿਰ 'ਤੇ ਚੱਲਦਾ, ਰੈਸਟੋਰੈਂਟ ਦਾ ਉਹਦੇ ਸਿਰ 'ਤੇ ਚੱਲਦਾ, ਉਸ ਤੋਂ ਬਾਅਦ ਕੋਈ ਟਾਇਰ ਪੈਂਚਰ ਵਾਲਾ ਹੋ ਗਿਆ ਜਾਂ ਕੋਈ ਮਕੈਨਿਕ ਹੋ ਗਿਆ, ਉਹਦੇ ਸਿਰ 'ਤੇ ਜਿਹੜਾ ਇਹਨਾਂ ਦਾ ਰੁਜ਼ਗਾਰ ਚੱਲਦਾ। ਫਿਰ ਸਾਡੇ ਨਾਲ ਇੱਦਾਂ ਦਾ ਵਿਤਕਰਾ ਕਿਉਂ ਕੀਤਾ ਜਾਂਦਾ, ਕਿਉਂ ਇੱਦਾਂ ਦੀ ਕੁੱਟਮਾਰ? ਪਿੱਛੇ Himachal ਦੇ ਵਿੱਚ ਕਈ ਇੱਦਾਂ ਦੇ ਕਾਂਡ, ਅੱਠ ਤੋਂ ਦਸ ਕਾਂਡ ਜਿਹੜੇ ਆ ਹੁਣ ਮਹੀਨੇ ਦੋ ਮਹੀਨੇ ਦੇ ਵਿੱਚ ਇੱਦਾਂ ਦੇ ਹੋਏ।
ਜਦੋਂ ਤੋਂ Kangana ਰਣੌਤ ਦੇ ਥੱਪੜ ਵੱਜਿਆ ਉਸ ਤੋਂ ਬਾਅਦ ਸ਼ੁਰੂ ਹੋਇਆ ਜੀ ਕੰਮ ਇਹ?
ਉਸ ਤੋਂ ਬਾਅਦ ਹੋਇਆ ਜੀ, ਹੁੰਦੇ ਤਾਂ ਉਸ ਤੋਂ ਪਹਿਲਾਂ ਵੀ ਆ, ਬਹੁਤ ਲੰਬੀ ਪਿੱਛੇ ਕਈ ਸਾਲਾਂ ਤੋਂ ਹੋ ਰਿਹਾ, ਪਰ ਉਸ ਤੋਂ ਬਾਅਦ ਜਿਹੜਾ ਮਸਲਾ ਹੈ ਉਹ ਜ਼ਿਆਦਾ ਭਖਿਆ ਜੀ।
ਤੇ ਕੀ ਲੱਗਦਾ ਫਿਰ, ਤੁਸੀਂ ਵਿੱਚ ਇੱਕ interview ਦਿੱਤੀ ਸੀ, ਤੁਸੀਂ ਕਹਿੰਦੇ ਵੀ ਇਹ ਨਾ ਕਿਹੋ ਵੀ ਸਾਨੂੰ ਲੰਗਰੇ ਲਾਉਣੇ ਆਉਂਦੇ ਆ, ਜੁੱਤੀ ਵੀ ਬਹੁਤ ਚੰਗੀ ਤਰ੍ਹਾਂ ਫੇਰਦੇ ਹੁੰਦੇ Punjabi.
ਉਹ ਤਾਂ ਹੈ ਹੀ ਆ ਜੀ ਗੱਲ। ਮੈਂ ਅੱਜ ਵੀ ਕਹਿੰਦਾ ਜੇ ਅਸੀਂ ਲੰਗਰ ਲਾਣਾ ਜਾਣਦੇ, ਅਸੀਂ ਜੁੱਤੀ ਬਾਹਣੀ ਵੀ ਜਾਣਦੇ ਹਾਂ, ਕਿਉਂਕਿ
ਪਰ ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਵੀ ਨਫ਼ਰਤ ਪੈਦਾ ਹੋਊਗੀ ਜੀ, ਵੀ ਇੱਥੇ ਇੱਥੇ ਵੀ ਹਿਮਾਚਲੀ, ਬਹੁਤ ਸਾਰੇ ਹਿਮਾਚਲੀ ਮੈਨੂੰ ਲੱਗਦਾ ਅੱਜ ਤੁਹਾਡੇ ਹੱਕ ਦੇ ਵਿੱਚ ਵੀ ਇੱਥੇ ਇਕੱਤਰ ਹੋਣੇ ਆ ਜੀ, ਇੱਥੇ ਬੈਠੇ ਹੋਣੇ ਜਿਹੜੇ ਚੰਗੇ ਲੋਕ ਨੇ ਜੀ, ਚੰਗੇ ਮਾੜੇ ਹਰ ਕਿਤੇ।
ਦੇਖੋ ਚੰਗੇ ਮਾੜੇ ਹਰੇਕ ਸਟੇਟ ਦੇ ਵਿੱਚ ਹੁੰਦੇ ਆ। ਅਸੀਂ ਨਹੀਂ ਕਹਿੰਦੇ Punjab ਦੇ ਵਿੱਚ ਵੀ ਚੰਗੇ ਆ, Punjab ਦੇ ਵਿੱਚ ਵੀ ਸ਼ਰਾਰਤੀ ਅਨਸਰ ਬਹੁਤ ਹੈ, ਇਵੇਂ Himachal ਦੇ ਵਿੱਚ ਵੀ ਬਹੁਤ ਹੈ ਜੀ। ਪਿੱਛੇ ਜੇ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਕਰਾਲੀ ਬਾਈਪਾਸ ਦੇ ਉੱਤੇ ਦੋ ਤਿੰਨ ਬੰਦਿਆਂ ਨੇ, ਨਾਲੇ ਉਹਦਾ ਕੋਈ ਟੈਕਸੀ ਕਿਤੇ ਨਾਲ ਕੋਈ ਸੰਬੰਧ ਨਹੀਂ ਤਾ, ਉਹਨਾਂ ਨੇ ਵੀ ਇੱਕ ਗੱਡੀ ਰੋਕੀ ਪਿੱਛੇ ਜੀ। ਇਵੇਂ ਸਾਡੀ ਗੱਡੀ ਕੁੱਲੂ ਦੇ ਵਿੱਚ, ਸਾਡਾ ਨੂਰਪੁਰ ਬੇਦੀ ਇਲਾਕੇ ਦੀ ਗੱਡੀ ਦੀ ਕੁੱਲੂ ਦੇ ਕੋਲ ਜਾਂਦੀ, ਐਚ ਪੀ ਜ਼ੀਰੋ ਵਨ ਕੇ ਕੋਈ ਛਿਆਸੀ ਕੁਛ ਨੰਬਰ ਸੀ ਗੱਡੀ ਦਾ। ਉਹਨਾਂ ਨੇ ਪਿੱਛੇ ਗੱਡੀ ਲਾ ਕੇ ਗੱਡੀ ਸਾਡੀ ਰੋਕ ਕੇ ਉਹਨੂੰ ਮੁੰਡੇ ਨੂੰ, Punjabi ਮੁੰਡਾ ਸੀ ਸਰਦਾਰ, ਪੱਗ ਬੰਨੀ ਵੀ, ਉਹਨੂੰ ਕਹਿੰਦੇ ਤੁਸੀਂ ਖਾਲਿਸਤਾਨੀ ਹੋ।
ਅੱਛਾ,
ਸਵਾਰੀ ਦੇ ਨਾਲ ਮਿਸਬਿਹੇਵ ਕੀਤਾ ਗਿਆ, ਸਵਾਰੀ ਨੂੰ ਚੰਗਾ ਮਾੜਾ ਬੋਲਿਆ ਗਿਆ, ਉਹ ਡਰਾਈਵਰ ਨੂੰ ਵੀ ਇੱਦਾਂ ਦਾ ਚੰਗਾ ਮਾੜਾ ਕਿ ਅਸੀਂ ਤੈਨੂੰ ਨੰਗਾ ਕਰਕੇ ਇੱਥੇ ਕੁੱਟਾਂਗੇ, ਹੁਣ ਤੁਸੀਂ ਸਾਤੋਂ ਕਿਆ ਕਰੋਗੇ। ਦੇਖੋ, ਇੱਕ ਬੰਦੇ ਨੂੰ ਤੁਸੀਂ ਪੱਚੀ ਪੱਚੀ ਤੀਹ ਤੀਹ ਜਣੇ ਇਕੱਠੇ ਹੋ ਕੇ ਘੇਰਦੇ, ਉਹ ਕਿੱਥੋਂ ਦੀ ਮਰਦਾਂ ਵਾਲੀ ਗੱਲ ਹੈ ਜੀ? ਸੋਚਣ ਵਾਲੀ ਗੱਲ ਹੈ ਨਾ ਜੀ। ਸਾਨੂੰ ਜਿੰਨੇ Himachal ਤੋਂ ਡਰਾਈਵਰ ਸਾਡੇ ਅੱਜ ਇੱਥੇ ਪੁੱਜੇ ਹੈ, ਅਸੀਂ ਪੂਰੇ Himachal 'ਚ ਜਾਂਦੇ ਹਾਂ, Himachal ਦੇ ਵੀਰ ਵੀ ਸਾਡੇ Punjab 'ਚ, ਮੈਨੂੰ ਇੱਕ ਵੀ ਕੋਈ Himachal ਦਾ ਡਰਾਈਵਰ ਭਾਈ ਕਹਦੇ ਵੀ ਸਾਨੂੰ ਕਿਤੇ Punjab ਦੇ ਵਿੱਚ ਕਿਸੇ ਨਾਲ ਧੱਕਾ ਕਰਿਆ ਹੋਵੇ ਜਾਂ ਸਾਡੀ ਕਿਤੇ ਕੁੱਟਮਾਰ ਕਰੀ।
ਪਿੱਛੇ ਜਾਂ ਕਿਸੇ ਦੀ ਕੁੱਟਮਾਰ ਹੋਈ ਆ, ਉਹਨੂੰ ਬਚਾਇਆ ਤੁਸੀਂ?
ਪਿੱਛੇ ਜੇ ਕਿਸੇ ਦੀ ਡਰਾਈਵਰ ਦੀ ਕੁੱਟਮਾਰ ਹੋਈ ਸੀ ਘਨੌਲੀ ਭਰਤਗੜ੍ਹ ਦੇ ਕੋਲ, ਅਸੀਂ ਫਿਰ ਵੀ ਦੇਖੋ ਇਨਸਾਨੀਅਤ ਨਾਤੇ ਅਸੀਂ ਉਹਦੇ ਨਾਲ ਖੜੇ। ਸਾਡਾ ਫਰਜ਼ ਬਣਦਾ ਸੀ ਕਿ ਉਹ ਡਰਾਈਵਰ ਭਾਈ ਦੀ ਕੁੱਟਮਾਰ ਹੋਈ, ਅਸੀਂ ਨਹੀਂ ਚਾਹੁੰਦੇ ਕਿ ਵਾਦ ਵਿਵਾਦ ਇੱਦਾਂ ਦਾ ਵਧੇ। ਅਸੀਂ ਫਿਰ ਵੀ ਉਸ ਡਰਾਈਵਰ ਭਰਾ ਦੇ ਨਾਲ, ਕਿਉਂਕਿ ਉਹ ਸਾਡਾ ਇੱਕ ਡਰਾਈਵਰ ਭਾਈ ਆ, ਸਭ ਤੋਂ ਪਹਿਲਾਂ ਸਾਨੂੰ ਡਰਾਈਵਰ ਭਰਾ ਹੈ ਆਪਣਾ, ਇਨਸਾਨੀਅਤ ਨਾਤੇ ਅਸੀਂ ਉਹਦੇ ਨਾਲ ਖੜੇ।
ਬਈ ਇੰਨਾ ਧੱਕਾ ਹੋ ਰਿਹਾ, ਸਰਕਾਰ ਕਿਉਂ ਨਹੀਂ ਕੋਈ ਐਕਸ਼ਨ ਲੈਂਦੀ? ਇਹਦਾ ਕਾਰਨ ਕੀ ਹੈ? ਹੁਣ ਕੋਈ ਵੀ ਜਿਹੜਾ ਉੱਥੇ ਦਾ ਕੋਈ ਹਿਮਾਚਲੀ ਹੈ, ਉਹ ਇੱਥੇ ਆ ਕੇ ਚਾਹੇ Punjab ਦੇ ਵਿੱਚ ਟੈਕਸੀ ਦਾ ਕੀ, ਮਤਲਬ ਕਿ ਜਿਵੇਂ ਤੁਸੀਂ ਦੱਸਿਆ ਖਰੜ ਦੇ ਵਿੱਚ ਤੁਸੀਂ ਡਾਟਾ ਕਢਵਾ ਲਿਓ, ਅੱਜ ਜੇ ਸੌ ਰਜਿਸਟਰੀਆਂ ਹੁੰਦੀਆਂ, ਅੱਸੀ ਰਜਿਸਟਰੀਆਂ Himachal ਦੀਆਂ ਹੋ ਰਹੀਆਂ, ਤਾਂ ਇਹ ਇਹ ਕੋਈ ਇਹਦੇ ਉੱਤੇ ਕੋਈ ਸਰਕਾਰਾਂ ਸਖਤ ਨਹੀਂ ਹੁੰਦੀਆਂ। ਕਾਰਨ ਕੀ ਹੈ ਬਈ ਸਰਕਾਰਾਂ ਕਿਉਂ ਅਜਿਹਾ ਅਵੇਸਲਾਪਣ?
ਸਰਕਾਰਾਂ ਦੇਖੋ ਜੀ ਕੁੰਭ ਕਰਨੀ ਨਹੀਂ ਸੁੱਤੀਆਂ ਪਈਆਂ। ਜੇ ਕਿਤੇ ਸਰਕਾਰੀ ਇੱਥੇ ਕੰਪਨੀਆਂ ਦੇ ਵਿੱਚ, ਪ੍ਰਾਈਵੇਟ ਜਿਹੜੀਆਂ ਕੰਪਨੀਆਂ ਹੈ, ਉਹਦੇ ਵਿੱਚ ਸੌ ਬੰਦਾ ਕੰਮ ਕਰਦਾ ਤਾਂ ਉੱਥੇ ਸੱਤਰ ਜਿਹੜੇ ਆ ਉਹ ਪੂਰੇ Himachal ਤੋਂ ਆ ਕੇ ਬੰਦੇ ਕੰਮ ਕਰਦੇ। ਜੇ ਸੌ ਬੰਦਾ ਕੰਮ ਕਰਦਾ, ਸੱਤਰ Himachal ਦੇ ਆ। ਸਾਡੇ Punjabi ਧੱਕੇ ਖਾਣ ਨੂੰ ਤੇ
ਹੋ ਸਕਦਾ ਵੀ ਸਾਡੇ Punjabi ਉਹ ਕਹਿੰਦੇ ਹੋਣੇ ਵੀ ਇਹ ਮਿਹਨਤੀ ਨਹੀਂ ਹੈਗੇ ਜੀ, ਹਿਮਾਚਲੀ ਮਿਹਨਤੀ ਹੋਣ ਹੋ ਸਕਦਾ ਹੈ।
ਆ ਹੋ ਸਕਦਾ Himachal ਵਾਲੇ ਜ਼ਿਆਦਾ ਮਿਹਨਤ ਕਰਦੇ ਹੋਣ ਜੀ, ਆ ਸਾਡੇ Punjabi ਘੱਟ ਜ਼ੋਰ ਲਾਉਂਦੇ ਹੋਣ, Himachal ਵਾਲੇ ਜ਼ਿਆਦਾ ਜ਼ੋਰ ਲਾਉਂਦੇ।
ਪਰ ਜੇ ਆਪਾਂ ਗੱਲ ਕਰੀਏ ਤਾਂ ਸਾਡੇ Punjabi ਇੱਥੋਂ ਕੈਨੇਡਾ ਜਾਂਦੇ ਆ ਜੀ, ਤਾਂ ਕੈਨੇਡਾ ਵਾਲਿਆਂ ਨੇ ਹੁਣ ਤੱਕ ਵੀਜ਼ੇ ਨਹੀਂ ਬੰਦ ਕੀਤੇ। ਉਹ ਕਹਿੰਦੇ ਵਧੀਆ ਇਹ ਮਿਹਨਤੀ ਲੋਕ ਨੇ, ਇਹਨਾਂ ਨੇ ਸਾਡੇ ਦੇਸ਼ਾਂ ਨੂੰ ਵੀ ਤਰੱਕੀਆਂ ਦੀ ਰਾਹ ਤੇ ਉੱਤੇ ਲਿਜਾ ਦਿੱਤਾ ਜੀ।
ਦੇਖੋ, ਸਰਕਾਰ ਨੂੰ ਇਸ ਵਿਸ਼ੇ ਵੱਲ ਧਿਆਨ ਦੇਣ ਦੀ ਲੋੜ ਹੈ। ਇੱਕ ਤਾਂ ਪਹਿਲ ਦੇ ਆਧਾਰ ਤੇ Punjab ਦੇ ਵਿੱਚ, ਜਿੱਦਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਜਾਂ ਰਾਜਸਥਾਨ ਹੋ ਗਿਆ, ਇੱਦਾਂ ਦੀਆਂ ਸਟੇਟਾਂ, ਕਈ ਸਟੇਟਾਂ ਹੈ ਜਿਨ੍ਹਾਂ ਦੇ ਵਿੱਚ ਕੋਈ ਬਾਹਰ ਦਾ ਬੰਦਾ ਆ ਕੇ, ਮੈਂ ਮੈਂ ਹੁਣ ਤੁਹਾਨੂੰ ਇੱਕ ਗੱਲ ਦੱਸਦਾ ਵਾਂ, Punjab ਦਾ ਬੰਦਾ ਜਾ ਕੇ Himachal ਦੇ ਵਿੱਚ ਇੱਕ ਇੰਚ ਮਰਲਾ ਨਹੀਂ ਜ਼ਮੀਨ ਦਾ ਖਰੀਦ ਸਕਦਾ। Himachal ਵਾਲੇ ਜਿੰਨਾ ਨਿਊ Chandigarh ਹੈ, ਆ ਓਮੈਕਸ ਦੇ ਫਲੈਟ ਬਣੇ ਵੇ, ਤੁਹਾਨੂੰ ਮੈਂ ਕਹਿੰਦਾ ਅੱਸੀ ਪਰਸੈਂਟ ਜਿਹੜੇ ਹਿਮਾਚਲ ਦੇ ਬੰਦੇ ਜਿਹੜੇ ਆ ਉੱਥੇ ਮਿਲੂਗੇ, Punjab ਵਾਲੇ ਇੱਕ ਇੰਚ ਨਹੀਂ ਲੈ ਸਕਦੇ।
ਤੁਸੀਂ ਅੱਜ ਹਿਮਾਚਲੀਆਂ ਦੇ ਉੱਤੇ ਕਰ ਰਹੇ ਹੋ, ਕੱਲ੍ਹ ਨੂੰ ਤੁਸੀਂ ਵੀ ਟੈਕਸੀ ਲੈ ਕੇ ਜਾਣਾ ਬਾਈ ਜੀ, ਜਾਨ ਪਿਆਰੀ ਨਹੀਂ, ਤੁਸੀਂ ਵੀ Himachal ਦੇ ਵਿੱਚ ਜਾਣਾ।
ਜਾਨ ਤਾਂ ਸਭ ਨੂੰ ਪਿਆਰੀ ਹੈ ਜੀ, ਜਾਨ ਉਹਨਾਂ ਨੂੰ ਵੀ ਪਿਆਰੀ ਹੈ, ਜਾਨ ਸਾਨੂੰ ਵੀ ਪਿਆਰੀ ਹੈ। ਪਿੱਛੇ ਜਿਹਾ ਸਾਡੇ ਕੁਝ ਡਰਾਈਵਰ ਭਰਾਵਾਂ ਨੇ ਉਹਨਾਂ ਦੀਆਂ ਗੱਡੀਆਂ ਇੱਥੇ ਰੋਕ ਕੇ ਕੁਝ ਸਵਾਲ ਜਵਾਬ ਹੀ ਕਰੇ ਸੀ ਉਹਨਾਂ ਨੂੰ। ਸਵਾਲ ਜਵਾਬ ਕਿ ਇਹ ਕਰੇ ਸੀ ਕਿ ਭਾਈ ਤੁਸੀਂ ਸਾਨੂੰ ਇੱਕ ਗੱਲ ਦੱਸੋ ਵੀ ਤੁਹਾਨੂੰ ਕਦੇ Himachal ਦੇ ਡਰਾਈਵਰਾਂ ਨੂੰ ਇੱਥੇ ਕਦੇ ਕਿਸੇ ਨੇ ਕੁੱਟਿਆ, ਮਾਰਿਆ, ਤੰਗ ਕਰਿਆ? ਉਨੇ 'ਚ ਉਹਨਾਂ ਦੀ ਚੀਕਾਂ ਵੱਜ ਗਈਆਂ।
ਅੱਛਾ,
ਉਨੇ 'ਚ ਕਹਿੰਦੇ ਹਾਂਜੀ ਤੁਸੀਂ ਸਾਡੇ ਡਰਾਈਵਰਾਂ ਨਾਲ ਕੁੱਟਮਾਰ ਕਰੀ, ਸਾਨੂੰ ਦਿਖਾ ਤਾਂ ਦਿਓ ਕਿੱਥੇ ਕੁੱਟਮਾਰ। ਜਿੱਥੇ ਕੁੱਟਮਾਰ ਹੁੰਦੀ ਅਸੀਂ ਸਭ ਤੋਂ ਪਹਿਲਾਂ ਖੜ੍ਹਦੇ ਹਾਂ ਜੀ।
ਨਹੀਂ ਤੁਹਾਡਾ ਕੀ ਬਾਈ, ਮਤਲਬ ਕਿ ਤੁਸੀਂ ਹੁਣ ਲੋਕ ਬਥੇਰੇ ਕਹਿੰਦੇ ਆ ਵੀ ਤੁ- ਤੁਸੀਂ ਵੀ ਅ, ਜਿੱਦ ਤੇ ਹੀ ਆ ਜੀ ਵੀ ਜੇ ਮ- ਮਨਾਲੀ ਦੀ ਸਵਾਰੀ ਆ ਗਈ ਤਾਂ ਜਾਣਾ ਹੀ ਜਾਣਾ, ਛੱਡ ਦਿਓ ਕਹਿੰਦੇ ਇਹਨਾਂ ਨੂੰ, ਸਗੋਂ ਅਕਲ ਦਿਓ ਚੰਗੀ ਤਰ੍ਹਾਂ ਵੀ ਉੱਥੇ ਤਾਂ ਜੀ ਕੌਣ ਬੋਲਣ ਲਾ ਦਿਓ, ਕਿਉਂਕਿ Punjab ਜਾਂ ਹੋਰ ਸਟੇਟਾਂ ਜਿਹੜੀਆਂ ਉਹਨਾਂ ਦੇ ਨਾਲ ਹੀ ਇਹਨਾਂ ਦੇ ਟੂਰਿਜ਼ਮ ਕਰਕੇ ਹੀ ਕਹਿੰਦੇ Himachal ਨ- ਚੱਲਦਾ ਹੈ, ਆਪਣੇ ਆਪ ਸਰਕਾਰਾਂ ਨੂੰ ਅਕਲ ਆ ਜਾਣੀ।
ਦੇਖੋ ਜੀ, ਜਿਹੜਾ tourist ਹੈ ਉਹ ਪਹਿਲੇ ਬੁਕਿੰਗਾਂ ਹੋਈਆਂ ਹੁੰਦੀਆਂ, ਅਸੀਂ ਤਾਂ ਜਾਣਾ ਬੰਦ ਕਰ ਦਿੰਦੇ, ਪਰ ਜਿਹੜਾ tourist ਹੈ ਉਹਨੂੰ ਤਾਂ ਸਾਨੂੰ ਮਜਬੂਰੀ ਬਸ ਲੈ ਕੇ ਜਾਣਾ ਪੈਂਦਾ ਉੱਥੇ ਹੀ। ਔਨਲਾਈਨ ਬੁਕਿੰਗਾਂ ਹੈ, ਉਹ ਬਹੁਤ ਜ਼ਿਆਦਾ ਫਰਕ ਪੈ ਗਿਆ ਉੱਥੇ ਹੀ। ਆ ਹੁਣ ਨਤੀਜੇ ਤੁਹਾਡਾ ਸਾਹਮਣੇ ਹੀ ਹੈ, ਬਿਲਕੁਲ ਖਾਲੀ ਹੈ Himachal, ਮਨਾਲੀ ਖਾਲੀ ਪਿਆ ਬਿਲਕੁਲ ਹੀ। ਹਰੇਕ ਸਟੇਟ ਦੇ ਵਿੱਚ ਕੁਝ ਇੱਦਾਂ ਦੇ ਸ਼ਰਾਰਤੀ ਅਨਸਰ ਹੁੰਦੇ। ਮਨਾਲੀ ਦੇ ਵਿੱਚ ਤਾਂ ਮਤਲਬ ਜੇ ਸਾਡੀ ਹਜ਼ਾਰ ਗੱਡੀ ਲਾਈਨ ਦੇ ਵਿੱਚ ਹੈ ਤਾਂ ਦੋ ਇੱਕ ਦੋ ਇੱਦਾਂ ਦੇ ਸ਼ਰਾਰਤੀ ਅਨਸਰ ਹੁੰਦੇ, ਉਹਨੇ ਲਿਆ ਕੇ ਗੱਡੀ ਵਿੱਚ ਫਸਾਣੀ ਹੁੰਦੀ। ਵਿੱਚ ਫਸਾ ਕੇ ਵੀ ਸਾਡੇ ਡਰਾਈਵਰ ਭਰਾਵਾਂ ਨਾਲ, ਚਾਹੇ ਉਹ ਦਿੱਲੀ ਦਾ ਹੋਵੇ ਜਾਂ ਕੋਈ ਹਰਿਆਣੇ ਦਾ ਹੋਵੇ, ਉਹਨਾਂ ਦੇ ਨਾਲ ਬਦਤਮੀਜੀ, ਉਹਦਾ ਬੋਲਣ ਦਾ ਤਰੀਕਾ ਇੱਦਾਂ ਦਾ ਇੱਕ। ਸਾਨੂੰ ਇੱਦਾਂ ਮਹਿਸੂਸ ਹੁੰਦਾ ਜੇ ਅਸੀਂ ਮਨਾਲੀ ਜਾਂਦੇ ਹਾਂ ਕਿ ਅਸੀਂ ਕਿਤੇ ਪਾਕਿਸਤਾਨ ਵਾਲੇ ਸ਼ਹਿਰ ਦੇ ਵਿੱਚ ਘੁੰਮਦੇ, ਇੱਦਾਂ ਦਾ ਮਹਿਸੂਸ ਹੁੰਦਾ ਸਾਨੂੰ ਉੱਥੇ ਜਾ ਕੇ।
ਸੋ ਬਿਲਕੁਲ ਸੋਹਣ ਸਿੰਘ ਜੀ ਨੇ ਵਾਈਸ ਪ੍ਰੈਜ਼ੀਡੈਂਟ। ਸੋ ਅ, ਕਿਵੇਂ ਵੇਖਦੇ ਹੋ ਬਾਈ ਜੀ ਤੁਸੀਂ ਇਸ ਚੀਜ਼ ਨੂੰ ਸਾਰਾ ਜੋ ਅ, Himachal ਦੇ ਵਿੱਚ ਜੋ ਕੁਝ ਹੋ ਰਿਹਾ ਔਰ ਅੱਜ ਇੱਥੇ ਇਕੱਠ ਕਰਨਾ ਪੈ ਰਿਹਾ ਤੁਹਾਨੂੰ?
ਥਲੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, Punjabi lok channel ਦਾ ਬਹੁਤ ਬਹੁਤ ਧੰਨਵਾਦ। Punjabi lok channel ਨੇ ਹਮੇਸ਼ਾ ਸੱਚ ਹੈ ਜਿਹੜੇ ਉਹ ਦਿਖਾਇਆ ਹੈ। ਜਿਸ ਤਰ੍ਹਾਂ ਧੱਕਾ ਥਲੀ ਸਾਹਿਬ ਤੁਹਾਡੇ ਨਾਲ ਹੋਇਆ, ਉਸੇ ਤਰ੍ਹਾਂ ਧੱਕਾ ਸਾਡੇ ਨਾਲ ਹੋ ਰਿਹਾ, ਕਿਉਂਕਿ ਅਸੀਂ ਡਰਾਈਵਰ ਉਹ ਕੌਮ ਹੈ ਜਿਹੜੀ ਇੱਕ ਨਵੀਂ ਗੱਡੀ ਲੈਣ ਤੋਂ ਪਹਿਲਾਂ ਉਹਦਾ ਚਾਲੀ ਤੇ ਪੰਤਾਲੀ ਪਰਸੈਂਟ ਜੀ ਐਸ ਟੀ ਉਹ ਗੌਰਮੈਂਟ ਨੂੰ ਦਿੰਦੀ ਗੱਡੀ ਲਿਆਉਣ ਦੇ ਟਾਈਮ। ਇੰਸ਼ੋਰੈਂਸ ਅਸੀਂ ਭਰ ਦਿੰਦੇ ਹਾਂ, ਪਰਮਿਟ ਦੀਆਂ ਫੀਸਾਂ ਅਸੀਂ ਭਰ ਦਿੰਦੇ ਹਾਂ। ਜਦੋਂ ਸਾਡਾ ਕਮਾਉਣ ਦਾ ਟਾਈਮ ਆ ਜਾਂਦਾ, ਕਦੇ ਤਾਂ ਦਿੱਲੀ ਵਾਲੇ ਕਹਿੰਦੇ ਜੀ ਦਿੱਲੀ ਦਾ ਪੋਲਿਊਸ਼ਨ ਬਹੁਤ ਹੋ ਗਿਆ ਜੀ, ਹੁਣ ਇੱਥੇ ਟੈਕਸੀਆਂ B S three B S four ਨਹੀਂ ਆਉਣਗੀਆਂ। ਕਦੇ ਤਾਂ ਸਾਡੇ ਡਰਾਈਵਰਾਂ ਨਾਲ ਜਿਹੜੀ ਹੈ Himachal ਦੇ ਵਿੱਚ ਮਾਰਕੁੱਟ ਹੁੰਦੀ ਹੈ। ਤੁਸੀਂ ਸੋਸ਼ਲ ਮੀਡੀਆ ਦੇ ਨਾਲ ਵੀ ਦੇਖਿਆ, ਸਾਰੇ ਅੱਜ ਦੇ ਟਾਈਮ ਦੇ ਵਿੱਚ ਇਲੈਕਟ੍ਰੀਕਲ ਇਲੈਕਟ੍ਰੋਨਿਕਸ ਮੀਡੀਆ ਤੁਸੀਂ ਦੇਖ ਰਹੇ ਹੋ। ਪਰ ਸਾਡੀ ਇੰਨੀ ਨਿਕੰਮੀ ਗੌਰਮੈਂਟ ਹੈ, ਇਹਦੇ ਕੰਨ ਤੇ ਕੋਈ ਜੂੰ ਨਹੀਂ ਰਿੰਗਦੀ। ਜਦੋਂ ਇਲੈਕਸ਼ਨ ਦਾ ਟਾਈਮ ਸੀ, ਜਦੋਂ ਲੁਧਿਆਣੇ ਦੇ ਵਿੱਚ ਇਹਨਾਂ ਨੇ ਇਕੱਠ ਰੱਖਿਆ ਸੀ, ਜਦੋਂ ਇਹਨਾਂ ਦੇ ਪ੍ਰੀਮੋ ਅਰਵਿੰਦ ਕੇਜਰੀਵਾਲ ਜੀ ਉੱਥੇ ਆਏ ਸੀ, ਇਹਨਾਂ ਨੇ ਸਾਨੂੰ ਸਪੈਸ਼ਲ ਉੱਥੇ ਸੱਦਿਆ ਕਿ ਤੁਹਾਡੇ ਜਿਹੜੇ ਮੁੱਦੇ ਆ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ। ਸਾਡੇ ਜੋ ਸੂਬਾ ਪ੍ਰਧਾਨ ਸਰਜੀਤ ਸਿੰਘ ਕਲਸੀ ਸਾਹਿਬ ਹੈ, ਉਹਨਾਂ ਨੂੰ ਇਹਨਾਂ ਨੇ ਉੱਥੇ ਬੁਲਾਇਆ ਸੀ। ਪਰ ਉਹ ਸਾਡੇ ਜਿਹੜੇ ਮੁੱਦੇ ਆ ਜਿਉਂ ਦੇ ਤਿਉਂ ਉੱਥੇ ਦੇ ਉੱਥੇ ਹੀ ਪਏ ਆ।
ਕਾਗਜ਼ਾਂ 'ਚ ਹੱਲ ਹੋ ਗਏ ਹੋਣੇ ਆ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਰੇ ਵਰਗ ਖੁਸ਼ਹਾਲ ਕਰਤਾ ਭਾਈ।
ਪਹਿਲਾਂ ਇੱਕ ਵਰਗ ਨੂੰ ਤਾਂ ਥਲੀ ਸਾਹਿਬ ਖੁਸ਼ਹਾਲ ਕਰ ਲੈਣ ਇਹ, ਬਾਕੀ ਵਰਗਾਂ ਨੂੰ ਤਾਂ ਛੱਡ ਦਿਓ। ਅੱਜ ਦੇ ਟਾਈਮ ਜੇ ਕੋਈ ਗੌਰਮੈਂਟ ਜੌਬ ਹੈ, ਜੇ ਉੱਥੇ ਚਾਲੀ ਪੋਸਟਾਂ, ਚਾਲੀ ਦੇ ਵਿੱਚੋਂ ਪੱਚੀ ਪੋਸਟਾਂ ਅਦਰ ਸਟੇਟ ਨੂੰ ਜਾ ਰਹੀਆਂ ਥਲੀ ਸਾਹਿਬ।
ਅੱਜ ਦੇ ਟਾਈਮ ਤੁਸੀਂ ਜਾ ਕੇ ਦੇਖੋ ਖਰੜ ਦੇ ਵਿੱਚ, ਖਰੜ ਦੇ ਵਿੱਚ ਜੇ ਸੌ ਰਜਿਸਟਰੀ ਹੋ ਰਹੀ ਹੈ, ਸੌ ਰਜਿਸਟਰੀ ਦੇ ਵਿੱਚ ਅੱਸੀ ਰਜਿਸਟਰੀਆਂ ਉਹ ਅਦਰ ਸਟੇਟ ਦੀਆਂ ਜੀ, Himachal ਦੀਆਂ। ਇੱਕ Punjab ਦਾ ਬੰਦਾ ਜਾ ਕੇ Himachal ਦੇ ਵਿੱਚ ਇੱਕ ਇੰਚ ਜਗ੍ਹਾ ਨਹੀਂ ਲੈ ਰਿਹਾ। ਇੱਥੇ ਦੀ ਗੌਰਮੈਂਟ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਬਾਹਰ ਦੇ ਸਾਰੇ ਅਦਰ ਸਟੇਟਾਂ ਤੋਂ ਆ ਆ ਕੇ ਲੋਕ ਇੱਥੇ ਜ਼ਮੀਨਾਂ ਲੈ ਰਹੇ ਆ, ਫਲੈਟ ਲੈ ਰਹੇ ਆ। ਤੇ ਇਹ ਇੱਕ ਮੁੱਦਾ ਸਾਡਾ ਨਹੀਂ ਥਲੀ ਸਾਹਿਬ, ਇਹ ਮੁੱਦਾ ਹਰੇਕ ਵਰਗ ਦਾ ਹੈ। ਇੱਥੇ ਕੋਈ ਵੀ ਜੌਬ ਲੈ ਲਓ ਤੁਸੀਂ, ਕੁਛ ਵੀ ਲੈ ਲਓ, ਜੇ ਉਹਦੇ ਵਿੱਚੋਂ ਪਚਾਸੀ ਪਰਸੈਂਟ ਜਿਹੜਾ ਹੈ ਉਹ ਅਦਰ ਸਟੇਟ ਨੂੰ ਜੌਬ ਜਾ ਰਹੀ ਹੈ।
ਪਰ ਬਾਈ ਜੀ, ਇਹ ਲੋਕਾਂ ਦੀ ਵੀ ਜੇ ਇਹ ਤੁਸੀਂ ਲੀਡਰਾਂ ਨੂੰ ਤਾਂ ਆਪਾਂ ਕਮੀਆਂ ਠਹਿਰਾ ਰਹੇ ਹਾਂ ਸਰਕਾਰਾਂ ਨੂੰ, ਜਿਹੜਾ ਬੰਦਾ ਇਹ ਇਹਨਾਂ ਚੀਜ਼ਾਂ ਦੇ ਉੱਤੇ ਬੋਲਦਾ ਔਰ ਫਿਰ ਉਹ ਵੋਟਾਂ ਮੰਗਦਾ, ਉਹਨੂੰ ਤਾਂ ਲੋਕ ਵੋਟ ਨਹੀਂ ਪਾਉਂਦੇ ਜੀ। ਜੇ ਕੋਈ ਗੱਲ ਆਪਣੇ Punjab ਦੇ ਪਾਣੀਆਂ ਦੀ ਕਰਦਾ, ਜੇ ਕੋਈ ਗੱਲ ਆਪਣੀ ਧਰਤੀ ਦੀ ਕਰਦਾ ਭਾਈ, ਉਹਨੂੰ ਤਾਂ ਖਾਲਿਸਤਾਨੀ ਲਿਖ ਦਿੰਦੇ ਆ ਜੀ ਬੜੀ ਛੇਤੀ, ਔਰ ਆਪਣੇ ਹੀ ਲੋਕ ਨਹੀਂ ਪਸੰਦ ਕਰਦੇ ਜੀ ਫਿਰ।
ਬਿਲਕੁਲ ਥਲੀ ਸਾਹਿਬ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਦੇਖੋ ਹੁਣ ਤੁਸੀਂ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਕਿਆ ਬੁਰਾ ਕਰ ਦਿੱਤਾ ਸੀ? ਉਹ ਲੋਕਾਂ ਨੂੰ ਨਸ਼ੇ ਤੋਂ ਹੀ ਛੁਡਾ ਰਿਹਾ ਸੀ, ਐਨ ਐਸ ਏ ਚੱਕ ਕੇ ਡਿਬਲੂਗੜ੍ਹ ਦੀ ਜੇਲ੍ਹ ਵਿੱਚ ਪਹੁੰਚਾ ਦਿੱਤਾ। ਜਿਹੜਾ ਵੀ ਗੌਰਮੈਂਟ ਦੇ ਖਿਲਾਫ ਕੁਝ ਬੋਲਦਾ ਹੈ, ਉਹਨੂੰ ਕਿਸੇ ਨਾ ਕਿਸੇ ਪਰਚੇ, ਕਿਸੇ ਨਾ ਕਿਸੇ ਮੁੱਲ ਦੇ ਚ ਉਲਝਾ ਕੇ ਉਹਨੂੰ ਉੱਥੇ ਸੁੱਟ ਜਾਂਦੇ ਆ। ਹੁਣ ਤੁਸੀਂ ਅੱਜ ਤੱਕ ਦੇਖੋ ਕਿ ਐਨ ਐਸ ਏ ਦਾ ਜਿਹੜਾ ਪੀਰੀਅਡ ਹੈ ਉਹ ਇੱਕ ਸਾਲ ਦਾ ਹੈ। ਅੱਗੇ ਇਹਨਾਂ ਨੇ ਇੱਕ ਸਾਲ ਦਾ ਹੋਰ ਐਕਸਟੈਂਡ ਕਰਤਾ, ਹਜੇ ਤੱਕ ਕੋਈ ਦੋਸ਼ ਸਿੱਧ ਨਹੀਂ ਹੋਇਆ ਅੰਮ੍ਰਿਤਪਾਲ ਖਾਲਸਾ ਤੇ। ਉਹਨੂੰ ਇਸ ਤਰ੍ਹਾਂ ਲੈ ਕੇ ਆਏ ਹੈ, ਇਸ ਤਰ੍ਹਾਂ ਉਹਨੂੰ ਸ਼ੋਅ ਕੀਤਾ ਕਿ ਬਹੁਤ ਬੜੇ ਟੈਰਰਿਸਟ ਨੂੰ ਇੱਕ ਅਸੀਂ ਸਹੁੰ ਚੁਕਵਾਈ ਹੈ। ਅੱਜ ਜਿਹੜਾ ਮੁੱਦਾ ਹੈ ਬੜਾ ਸਿੰਸੀਅਰ ਮੁੱਦਾ ਹੈ, ਗੌਰਮੈਂਟ ਨੂੰ ਇਹਤੇ ਸੋਚਣਾ ਚਾਹੀਦਾ, ਇਹ ਤੇ ਐਕਸ਼ਨ ਲੈਣਾ ਚਾਹੀਦਾ। Himachal ਦੇ ਸੀਐਮ ਦਾ ਦੋ ਤਿੰਨ ਵਾਰ ਬਿਆਨ ਆ ਲਿਆ, ਸਾਡੇ ਸੀਐਮ ਦਾ ਕੋਈ ਬਿਆਨ ਨਹੀਂ ਆਇਆ, ਕੋਈ ਕੁਝ ਨਹੀਂ ਆਇਆ। ਜਦ ਕਿ ਰੈਵਨਿਊ ਦੇ ਵਿੱਚ ਜਿੰਨਾ ਸਾਡਾ ਟੈਕਸੀ ਟਰਾਂਸਪੋਰਟ ਲਾਈਨ ਦਾ ਯੋਗਦਾਨ ਹੈ, ਇੰਨਾ ਕਿਸੇ ਵੀ ਟਰੇਡ ਦਾ ਯੋਗਦਾਨ ਨਹੀਂ ਹੈ। ਕਿਉਂਕਿ ਅਸੀਂ ਆਪਣੇ ਘਰ ਤੋਂ ਨਿਕਲਦੇ ਹਾਂ, ਜਦੋਂ ਅਸੀਂ ਘਰ ਤੋਂ ਚੱਲਦੇ, ਇੱਕ ਅਸੀਂ ਡੀਜ਼ਲ ਪਵਾਉਂਦੇ ਹਾਂ, ਡੀਜ਼ਲ 'ਤੇ ਵੀ ਅਸੀਂ ਜੀ ਐਸ ਟੀ ਦਿੰਦੇ ਹਾਂ, ਇੱਕ ਟਾਇਰ ਪਵਾਉਂਦੇ ਹਾਂ ਉਹਦੇ 'ਤੇ ਵੀ ਜੀ ਐਸ ਟੀ ਦਿੰਦੇ ਹਾਂ, ਕੋਈ ਪਾਰਟਸ ਪਵਾਉਂਦੇ ਹਾਂ ਉਹਦੇ 'ਤੇ ਵੀ ਜੀ ਐਸ ਟੀ ਦਿੰਦੇ ਹਾਂ। ਪਰ ਜੋ ਸਾਡੇ ਨਾਲ ਧੱਕਾ ਹੋ ਰਿਹਾ, ਗੌਰਮੈਂਟ ਨੇ ਸਾਡਾ ਕੁਛ ਨਹੀਂ ਸੋਚਿਆ ਇਸ ਬਾਰੇ। ਜਿਸ ਤਰ੍ਹਾਂ ਹੁਣ ਘਨੌਲੀ ਦੇ ਵਿੱਚ ਦੇਖੋ ਤੁਸੀਂ, Himachal ਦੇ ਬੰਦੇ ਦੀ ਭੰਨ ਤੋੜ ਹੋਈ ਸੀ, ਅਸੀਂ ਉਹਨੂੰ ਹਸਪੀਟਲ ਵੀ ਲੈ ਕੇ ਗਏ, ਸਾਡੇ ਯੂਨੀਅਨ ਦੇ ਦੋ ਮੈਂਬਰ ਉੱਥੇ ਪੁੱਜੇ ਵੀ ਆ, ਉਹਨਾਂ ਤੇ ਪਰਚਾ ਵੀ ਹੋਇਆ। ਸਾਡੀ ਇੱਥੇ ਦੂਸਰੇ ਦਿਨ ਪਰਚਾ ਹੋ ਜਾਂਦਾ, ਉੱਥੇ ਪੰਦਰਾਂ ਪੰਦਰਾਂ ਦਿਨ ਬਾਅਦ ਕੋਈ ਪਰਚਾ ਨਹੀਂ ਹੁੰਦਾ। ਔਰ ਪਰਚਾ ਅਦਰਵਾਈਜ਼ ਕਿਸੇ ਪ੍ਰੈਸ਼ਰ ਦੇ ਵਿੱਚ ਆ ਕੇ ਪਰਚਾ ਹੋ ਵੀ ਗਿਆ, ਹਜੇ ਤੱਕ ਉਹ ਬੰਦੇ ਅਰੈਸਟ ਨਹੀਂ ਹੋਏ।
ਧਿਆਨ ਕਿੱਧਰ ਆ ਸਰਕਾਰਾਂ ਦਾ? ਜੇ ਤੁਹਾਡੀ ਸੁਣਵਾਈ ਨਹੀਂ ਕਰਦੀਆਂ ਤਾਂ ਕੀ ਕਰ ਰਹੀਆਂ ਫਿਰ?
ਸਰਕਾਰਾਂ ਸਿਰਫ ਧਿਆਨ ਦੇ ਰਹੀਆਂ ਇਲੈਕਸ਼ਨ, ਜਿਮਨੀ ਚੋਣਾਂ ਵੱਲ, ਐਮਪੀ ਦੇ ਇਲੈਕਸ਼ਨਾਂ ਵੱਲ। ਹੁਣ ਅੱਗੇ ਪੰਚਾਇਤ ਦੇ ਆ ਜਾਣੇ, ਤੁਸੀਂ ਦੇਖ ਲਿਓ ਸਰਕਾਰਾਂ ਨੂੰ। ਇੱਕ ਪੰਚਾਇਤ ਦੀ ਪੰਚਾਇਤ ਦੇ ਪਿੱਛੇ ਵੀ ਜਾ ਕੇ ਸਾਡੇ ਸੀਐਮ, ਸਾਡੇ ਐਮਐਲਏ ਸਾਹਿਬ ਉੱਥੇ ਜਾ ਕੇ ਕਾਨਫਰੰਸਾਂ ਕਰਨਗੇ।
ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਅੱਜ ਚੱਲ ਰਿਹਾ ਉਧਰ ਜਲੰਧਰ, ਅੱਜ ਜਲੰਧਰ ਫਿਰ ਸਾਰੀ ਰੈਲੀ ਤੁਸੀਂ ਆਪਣੀ ਓ ਕੱਢ ਦਿੰਦੇ।
ਦੇਖੋ ਜੀ ਦੇਖੋ ਜੀ ਥਲੀ ਸਾਹਿਬ, ਹੁਣ ਸਾਡੇ ਸਟੇਟ ਬੋਡੀ ਵੱਲ ਤੇ ਜੋ ਵੀ ਫੈਸਲਾ ਆ ਜਾਣਾ ਹੁਣ ਤੁਹਾਡੇ ਸਾਹਮਣੇ ਹੀ ਹੈ। ਹੁਣ ਤਾਂ ਕਰੋ ਜਾਂ ਮਰੋ ਦੀ ਨੀਤੀ ਹੈ ਜੀ।
ਪਰ ਬਹੁਤ ਸਾਰੇ ਲੋਕ, ਕਿਉਂਕਿ ਸਾਰੇ ਹੀ ਸਵਾਲ ਹੋਣੇ ਚਾਹੀਦੇ, ਬਹੁਤ ਲੋਕ ਇਹ ਵੀ ਕਹਿੰਦੇ ਕਹਿੰਦੇ ਟੈਕਸੀ ਡਰਾਈਵਰਾਂ ਨੂੰ ਵੀ ਅਕਲ ਨਹੀਂ ਹੈਗੀ, ਇਹ ਗੁੱਸੇ ਨਾਲ ਬੋਲਦੇ ਆ ਜੀ, ਪਤਾ ਨਹੀਂ ਕੀ ਖਾਧਾ ਹੁੰਦਾ, ਕਈ ਵਾਰ ਸਵਾਰੀਆਂ ਨਾਲ ਵੀ ਇਸ ਤਰ੍ਹਾਂ ਬੋਲਦੇ ਆ। ਇਹ ਅਜਿਹੀਆਂ ਗੱਲਾਂ ਵੀ ਜਿਹੜੀਆਂ ਹੇਠਾਂ ਕਮੈਂਟਾਂ 'ਚ ਦਿਖਣੀਆਂ ਦਿਖਦੀਆਂ ਜੀ।
ਥਲੀ ਸਾਹਿਬ, ਬਿਲਕੁਲ ਸਹੀ ਕਹਿ ਰਹੇ ਤੁਸੀਂ, ਗੁੱਸੇ ਨਾਲ ਬੋਲਦੇ ਹੋ। ਅੱਜ ਦੇ ਟਾਈਮ ਦੇ ਵਿੱਚ ਮਨਾਲੀ ਤੋਂ ਜੇ ਅਸੀਂ ਰੋਹਤਾਂਗ ਜਾ ਰਹੇ, ਐਨਜੀਟੀ ਡਿਪਾਰਟਮੈਂਟ ਵੱਲੋਂ ਬਾਰਾਂ ਸੌ ਗੱਡੀ ਦੀ ਪਰਮਿਸ਼ਨ ਹੈ, ਤੇ ਅੱਜ ਦੇ ਟਾਈਮ ਤੁਸੀਂ ਅਕਾਊਂਟ ਕਰਿਓ, ਮਨਾ ਰੋਹਤਾਂਗ ਪਾਸ ਦੇ ਵਿੱਚ ਚਾਰ ਤੋਂ ਪੰਜ ਹਜ਼ਾਰ ਗੱਡੀ ਚੱਲਦੀ ਹੈ।
ਅੱਛਾ ਜੀ।
ਉਹ ਕਿਹਦੀ ਸ਼ਹਿ ਤੋਂ ਚੱਲ ਰਹੀ ਹੈ ਜੀ? ਇਹਦਾ ਕੋਈ ਜਵਾਬ ਹੈ? ਇੱਕ ਬੰਦਾ ਤਿੰਨ ਘੰਟੇ ਲਾਈਨ 'ਚ ਲੱਗ ਕੇ ਰੋਹਤਾਂਗ ਨੂੰ ਜਾ ਰਿਹਾ, ਇੱਕ ਬੰਦਾ ਰੋਂਗ ਸਾਈਡ ਜਾ ਕੇ ਮੂਹਰੇ ਗੱਡੀ ਫਸਾ ਰਿਹਾ। ਉਹ ਬੰਦਾ ਬੋਲੇਗਾ ਤਾਂ ਸਹੀ ਵੀ ਯਾਰ ਅਸੀਂ ਤਿੰਨ ਘੰਟੇ ਤੋਂ ਲਾਈਨ 'ਚ ਲੱਗੇ ਵੀ ਯਾਰ, ਤੂੰ ਲਿਆ ਕੇ ਗੱਡੀ ਮੂਹਰੇ ਫਸਾਤੀ। ਜਦੋਂ ਬੰਦਾ ਬੋਲੇਗਾ ਫਿਰ ਉਹਦੇ ਨਾਲ ਮਾਰਕੁੱਟ ਹੁੰਦੀ ਹੈ। ਉੱਥੇ ਦਾ ਲੋਕਲ ਐਡਮਿਨਿਸਟ੍ਰੇਸ਼ਨ ਵੀ ਜਿਹੜਾ ਹੈਗਾ ਉਹ ਉਹਨਾਂ ਲੋਕਾਂ ਦੀ ਸਪੋਰਟ ਕਰਦਾ। ਜੇ ਉੱਥੇ ਦਾ ਲੋਕਲ ਐਡਮਿਨਿਸਟ੍ਰੇਸ਼ਨ, ਇਹ ਜਿਹੜੀਆਂ ਗੱਲਾਂ ਹੈ ਇਹ ਸਿਰਫ ਗੌਰਮੈਂਟਾਂ ਦੀਆਂ ਬੈਠ ਕੇ ਸੁਲਝਾਉਣ ਵਾਲੀਆਂ, ਅਦਰਵਾਈਜ਼ ਉੱਥੇ ਦੀ ਗੌਰਮੈਂਟ ਸਟਿਕ ਹੋ ਜਾਏ, ਅਦਰਵਾਈਜ਼ ਰੋਂਗ ਸਾਈਡ ਕੋਈ ਚੱਲਦਾ ਹੈ, ਉੱਥੇ ਦੀ ਗੌਰਮੈਂਟ ਫਾਈਨ ਕਰਨਾ ਸ਼ੁਰੂ ਕਰ ਦੇ, ਲੜਾਈ ਘਟਣੇ ਆਪੇ ਘਟ ਜਾਣੇ ਆ।
ਬਿਲਕੁਲ। ਸੋ ਪ੍ਰਦੀਪ ਜੀ ਨੇ ਇੱਕ ਹੋਰ ਗੱਲ ਕਹੀ ਸੀ ਵੀ ਅਸੀਂ ਕਰਨੀ ਆ, ਰੈਲੀਆਂ ਦੀ ਗੱਲ ਕਰੀ ਸੀ ਤੁਸੀਂ ਕੋਈ, ਰੈਲੀਆਂ ਦੇ ਵਿੱਚ ਗੱਡੀਆਂ ਕਹਿੰਦੇ।
ਥਲੀ ਸਾਹਿਬ, ਜਦੋਂ ਤਾਂ ਹੁੰਦੀਆਂ ਵੋਟਾਂ ਫਿਰ ਇਹਨਾਂ ਨੂੰ ਟੈਕਸੀ ਵਾਲੇ ਬੰਦੇ ਦਿਖ ਜਾਂਦੇ। ਜਦੋਂ ਰੈਲੀਆਂ ਇਹਨਾਂ ਦੀਆਂ ਇਲੈਕਸ਼ਨ ਦੀ ਕੰਪੇਨ ਹੁੰਦੀ, ਉੱਥੇ ਤੁਸੀਂ ਦੇਖਿਓ ਜਿੰਨੀ ਗੱਡੀ ਦੇ ਉੱਪਰ ਕੈਮਰੇ ਲੱਗੇ ਹੁੰਦੇ ਉਹ ਸਾਰੀ ਗੱਡੀ ਪ੍ਰਾਈਵੇਟ ਹੁੰਦੀ। ਕਿਉਂ ਨਹੀਂ ਇਹਨਾਂ ਦੀ ਸਰਕਾਰ ਬੋਲਦੀ? ਕਿਉਂ ਨਹੀਂ ਉਹਦਾ ਮੌਜੂਦਾ ਐਮ ਐਲ ਏ? ਮੈਂ ਬਕਾਇਦਾ ਲਿਖ ਲਿਖ ਕੇ ਸਾਰਾ ਇਹਨਾਂ ਦਾ ਐਮ ਐਲ ਏ ਨੂੰ, ਕੈਬਨਿਟ ਮਿਨਿਸਟਰ ਨੂੰ ਸਾਰਾ ਬਾਇਓਡਾਟਾ ਭੇਜਿਆ ਵੀ ਦੇਖੋ ਜੀ, ਟੈਕਸੀਆਂ ਵਾਲੇ ਜਿਹੜੇ ਵੀਰ ਟੈਕਸ ਭਰਦੇ, ਸਰਕਾਰ ਦਾ ਪੇਟ ਭਰਦੇ ਐ, ਟੈਕਸ ਭਰ ਕੇ ਸਰਕਾਰ ਨੂੰ ਰੈਵੀਨਿਊ ਦਿੰਦੇ ਐ, ਉਹ ਬੰਦੇ ਅੱਜ ਘਰੇ ਖੜ੍ਹੇ ਤੇ ਤੁਸੀਂ ਗੱਡੀਆਂ ਜਿਹੜੀਆਂ ਲਾਈਆਂ ਵਾ ਪ੍ਰਾਈਵੇਟ ਲਾਈਆਂ ਵਾ ਜੀ। ਸਾਰੀਆਂ ਗੱਡੀਆਂ ਦੇ ਉੱਤੇ ਕੈਮਰੇ ਜਿਹੜੇ ਆ ਪ੍ਰਾਈਵੇਟ ਗੱਡੀਆਂ ਦੇ ਉੱਤੇ ਲੱਗੇ ਹੁੰਦੇ ਆ। ਉਹ ਦੂਜੀ ਗੱਲ ਮੈਂ ਅੱਜ ਤੁਹਾਨੂੰ ਹੋਰ ਦੱਸ ਦਿੰਦਾ, ਕੱਲ੍ਹ ਮੇਰੇ ਪਿੰਡ ਕੋਈ ਬੰਦਾ ਸਬਜ਼ੀ ਵੇਚਣ ਆ ਗਿਆ।
ਅੱਛਾ
ਉਹ ਮੇਰੇ ਨਾਲ ਮੁੰਡਾ ਗੁਆਂਢੀ ਆ ਸੁਖਵਿੰਦਰ ਸਿੰਘ, ਉਹਨਾਂ ਪੁੱਛਿਆ, ਕਹਿੰਦਾ ਬਾਈ ਕਿੱਦਾਂ ਤਾਂ ਨਵੀਂ ਗੱਡੀ ਲੈ ਲਈ। ਦੇਖੋ ਬੰਦਾ ਸਬਜ਼ੀ ਵੇਚਣ ਵਾਲਾ ਬੰਦਾ ਕਹਿੰਦਾ ਬਾਈ ਜੀ ਇੱਕ ਨਹੀਂ ਮੇਰੇ ਕੋਲ ਸੱਤ ਗੱਡੀਆਂ ਐ।
ਅੱਛਾ
ਯੂਪੀ ਦਾ ਬੰਦਾ ਸਾਡਾ ਨੂਰਪੁਰ ਬੇਦੀ ਸਬਜ਼ੀ ਵੇਚਦਾ, ਸੱਤ ਗੱਡੀਆਂ ਦਾ ਮਾਲਕ ਹੈ। ਉਹਨਾਂ ਹੋਰ ਗੱਲ ਜਿਹੜੀ ਮੈਨੂੰ ਦੱਸੀ, ਉਹ ਗੱਲ ਹੋ ਕੇ ਮੈਂ ਹੋਰ ਸ਼ੋਕਟ ਹੋ ਗਿਆ। ਕਹਿੰਦਾ ਬਾਈ ਜੀ ਅੱਠ ਸੌ ਗੱਡੀ ਹੈ ਜਿਹੜੀ ਤੁਹਾਡਾ ਨੂਰਪੁਰ, ਬਲਾਚੌਰ, ਗੜ੍ਹਸ਼ੰਕਰ, ਫਗਵਾੜਾ ਜਿਹੜੀ ਯੂਪੀ ਨੂੰ ਚੱਲਦੀ, ਜਿਹੜੀਆਂ ਮਾਲ ਢੋਣ ਵਾਲੀਆਂ ਗੱਡੀਆਂ ਉਹ ਸਵਾਰੀਆਂ ਢੋ ਰਹੀਆਂ।
ਅੱਛਾ।
ਔਰ ਹੋਰ ਗੱਲ ਮੈਨੂੰ ਦੱਸੀ, ਕਹਿੰਦਾ ਬਾਈ ਜੀ ਸਾਡਾ ਯੂਪੀ ਤੱਕ ਪੰਜ ਹਜ਼ਾਰ ਰੁਪਈਆ ਖਰਚਾ ਜਿਹੜਾ ਰਸਤੇ ਦਾ ਹੈ, ਡੀਜ਼ਲ ਪੈਟਰੋਲ ਟੋਲ ਟੈਕਸ ਛੱਡ ਕੇ, ਜਿਹੜਾ ਕਿ ਹਰੇਕ ਨਾਕੇ ਦੇ ਉੱਤੇ ਪੰਜ ਸੌ ਰੁਪਈਆ ਜਾਂ ਹਜ਼ਾਰ ਰੁਪਈਆ ਦੇ ਕੇ ਉਹ ਲੰਘਦੇ ਹੈ। ਕਿੱਥੇ ਪਿਆ ਸਾਡਾ ਪ੍ਰਸ਼ਾਸਨ ਜੀ? ਟੈਕਸੀਆਂ ਵਾਲੇ ਜਿਹੜੇ ਟੈਕਸ ਭਰਦੇ ਵਿਚਾਰੇ, ਉਹ ਅੱਜ ਘਰੇ ਬੈਠੇ। ਐਦਾਂ ਦੇ ਜਿਹੜੇ ਜਗਾੜੂ ਜਗਾੜੂ ਕਹਿ ਸਕਦਾ ਮੈਂ ਇਹਨਾਂ ਨੂੰ, ਮਾਲ ਢੋਣ ਵਾਲੀਆਂ ਗੱਡੀਆਂ ਉਹ ਸਵਾਰੀਆਂ ਭਰ ਭਰ ਯੂਪੀ ਬਿਹਾਰ ਨੂੰ ਜਾ ਰਹੀਆਂ। ਪਹਿਲ ਦੇ ਆਧਾਰ 'ਤੇ ਜਿਹੜਾ ਹੱਕ ਬਣਦਾ ਉਹ ਟੈਕਸੀ ਵਾਲੇ ਦਾ ਬਣਦਾ। ਕਿਉਂ ਇਹਨਾਂ ਦੇ ਸਰਕਾਰਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਉਸ ਚੀਜ਼ ਦਾ? ਜਦੋਂ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਫਿਰ ਉਹਦਾ ਬਥੇਰਾ ਲਿਖ ਦਿੰਦੇ ਜੀ, ਲਿਖ ਦਿਓ ਜੀ ਵਾਹਿਗੁਰੂ, ਲਿਖ ਦਿਓ ਵਾਹਿਗੁਰੂ।
ਮੈਂ ਇੱਕ ਗੱਲ ਤੁਹਾਨੂੰ ਹੋਰ, ਜਦੋਂ ਐਦਾਂ ਦੀ ਮਾਲ ਢੋਣ ਵਾਲੀ ਗੱਡੀ ਦਾ ਕਿਤੇ ਸਵਾਰੀਆਂ ਵਿੱਚ ਬੈਠ ਕੇ ਐਕਸੀਡੈਂਟ ਹੁੰਦਾ, ਉਹਦਾ ਕੋਈ ਕਲੇਮ ਨਹੀਂ ਹੁੰਦਾ। ਸਰਕਾਰ ਨੂੰ ਇਸ ਚੀਜ਼ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਜੀ।
ਸੋ ਬਿਲਕੁਲ ਅੱਜ ਭਾਈਚਾਰਾ ਜਿਹੜਾ ਇੱਥੇ ਇਕੱਤਰ ਹੋਇਆ ਵੱਡੇ ਇਕੱਠ ਦੇ ਰੂਪ ਦੇ ਵਿੱਚ, ਤਾਂ ਆਪਣੇ ਨਾਲ ਜੋ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਉਸ ਦੇ ਖਿਲਾਫ ਡਟੇ ਨੇ ਔਰ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦੇ ਲਈ ਕੁਛ ਹੀ ਸਮੇਂ ਬਾਅਦ ਉਹਨਾਂ ਦੀ ਰਿਹਾਇਸ਼ ਵੱਲ ਨੂੰ ਕੂਚ ਕਰਨਗੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi lok channel.